Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ ਵਿੱਚ ਰੈਂਟ ਲਗਾਤਾਰ ਘਟ ਰਹੇ ਨੇ। ਅਕਤੂਬਰ ਦੇ ਵਿੱਚ ਦੋ ਪੁਆਇੰਟ ਦੋ ਪਰਸੈਂਟ ਦੀ ਗਿਰਾਵਟ, ਤੇਰਾਂ ਮਹੀਨਿਆਂ ਤੋਂ ਰੁਝਾਨ ਜਾਰੀ। ਫੈਡਰਲ ਬਜਟ ਦੇ ਉੱਪਰ ਚਰਚਾ ਆਉਣ ਵਾਲੇ ਦਿਨਾਂ 'ਚ ਹੋਵੇਗੀ ਸ਼ੁਰੂ। ਕੰਜ਼ਰਵੇਟਿਵ ਅਤੇ ਬਲਾਕ ਵੱਲੋਂ ਲਿਆਂਦੀਆਂ ਗਈਆਂ ਅਮੈਂਡਮੈਂਟ 'ਚੋਂ ਪਹਿਲੀ 'ਚ ਲਿਬਰਲਸ ਦੇ ਨਾਲ ਵੋਟ ਕਰੇਗੀ ਐਨਡੀਪੀ। ਬ੍ਰਿਟਿਸ਼ ਕੋਲੰਬੀਆ ਦੀ ਫਾਈਨੈਂਸ ਮਿਨਿਸਟਰ ਬ੍ਰੈਂਡਾ ਬੈਲੀ ਨੇ ਫੈਡਰਲ ਬਜਟ ਦਾ ਕੀਤਾ ਸਵਾਗਤ, ਪਰ ਨਾਲੋਂ ਨਾਲ ਫੋਰੈਸਟ ਇੰਡਸਟਰੀ ਲਈ ਮੰਗੀ ਰਾਹਤ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਸੈਂਟਰਲ ਹਿੱਸੇ 'ਚ ਜੌਬਸ ਪ੍ਰਦਾਨ ਕਰਨ ਵਾਲੀ ਲੰਬਰ ਮਿਲ ਬੰਦ ਹੋਣ ਜਾ ਰਹੀ ਹੈ ਅਤੇ ਇਸ ਦਾ ਕਾਰਨ ਅਮਰੀਕਾ ਨਾਲ ਚੱਲ ਰਹੀ ਟ੍ਰੇਡ ਵਾਰ ਹੈ। ਵੈਸਟ ਫਰੇਜ਼ਰ ਟਿੰਬਰ ਕਾਰਪੋਰੇਸ਼ਨ ਨੇ ਦੱਸਿਆ ਕਿ ਹੰਡਰਡ ਮਾਈਲ ਹਾਊਸ ਸਥਿਤ ਲੰਬਰ ਮਿਲ ਇਕਨੋਮਿਕਲ ਵਾਇਬਲਸ ਨਹੀਂ ਰਹੀ ਹੈ, ਜਿਸ ਕਾਰਨ ਦੋ ਹਜ਼ਾਰ ਪੱਚੀ ਦੇ ਅੰਤ ਵਿੱਚ ਇਸ ਨੂੰ ਬੰਦ ਕਰ ਦਿੱਤਾ ਜਾਏਗਾ। ਜਿਨ੍ਹਾਂ ਸਪਸ਼ਟ ਕੀਤਾ ਕਿ ਅਮਰੀਕਾ ਵੱਲੋਂ ਕੈਨੇਡੀਅਨ ਸੌਫਟਵੁੱਡ ਲੰਬਰ ਤੇ ਲਗਾਈਆਂ ਡਿਊਟੀਆਂ ਇਸ ਦਾ ਪ੍ਰਮੁੱਖ ਕਾਰਨ ਨੇ। ਕੰਪਨੀ ਦੀ ਸਟੇਟਮੈਂਟ ਅਨੁਸਾਰ ਸੌਫਟਵੁੱਡ ਲੰਬਰ ਦੀ ਘਟੀ ਡਿਮਾਂਡ ਅਤੇ ਜ਼ਿਆਦਾ ਡਿਊਟੀਆਂ ਕਾਰਨ ਇਹ ਸਥਿਤੀ ਬਣੀ ਹੈ। ਵੈਨਕੂਵਰ ਆਧਾਰਿਤ ਕੰਪਨੀ ਨੇ ਦੱਸਿਆ ਕਿ ਇਸ ਮਿਲ ਦੇ ਬੰਦ ਹੋਣ ਨਾਲ ਇੱਕ ਸੌ ਪੈਂਹਠ ਨੌਕਰੀਆਂ ਖਤਮ ਹੋਣਗੀਆਂ। ਦੋ ਹਜ਼ਾਰ ਇੱਕੀ ਦੀ ਸੈਂਸਸ ਮੁਤਾਬਕ ਹੰਡਰਡ ਮਾਈਲ ਹਾਊਸ ਦੀ ਆਬਾਦੀ ਦਾ ਇਹ ਅੱਠ ਪੁਆਇੰਟ ਛੇ ਪਰਸੈਂਟ ਬਣਦਾ ਹੈ। ਕੰਪਨੀ ਨੇ ਕਿਹਾ ਕਿ ਉਹ ਵਰਕਰਾਂ ਉੱਤੇ ਪ੍ਰਭਾਵ ਘਟਾਉਣ ਲਈ ਕੋਸ਼ਿਸ਼ ਕਰੇਗੀ। ਜਿੱਥੇ ਵੀ ਹੋਰ ਜੌਬਸ ਕੰਪਨੀ ਵਿੱਚ ਹੋਣਗੀਆਂ, ਉੱਥੇ ਵਰਕਰਾਂ ਨੂੰ ਮੌਕਾ ਦਿੱਤਾ ਜਾਏਗਾ। ਕੰਪਨੀ ਅਗਸਤ ਵਿੱਚ ਆਪਣੀ ਅਮਰੀਕੀ ਮਿੱਲ ਵੀ ਬੰਦ ਕਰੇਗੀ। ਕਾਬਲੇ ਗੌਰ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡੀਅਨ ਲੰਬਰ ਦੇ ਉੱਪਰ ਪੰਤਾਲੀ ਪਰਸੈਂਟ ਡਿਊਟੀਆਂ ਲਗਾਈਆਂ ਗਈਆਂ ਨੇ। ਅਮਰੀਕਾ ਦੇ ਕਾਮਰਸ ਡਿਪਾਰਟਮੈਂਟ ਵੱਲੋਂ ਚੁੱਕੇ ਇਸ ਕਦਮ ਤੋਂ ਬਾਅਦ ਕੈਨੇਡੀਅਨ ਲੰਬਰ ਇੰਡਸਟਰੀ ਦੇ ਉੱਪਰ ਖਾਸ ਅਸਰ ਨਜ਼ਰ ਆ ਰਿਹਾ ਹੈ, ਕਿਉਂਕਿ ਕੈਨੇਡਾ ਅਮਰੀਕਾ ਦੇ ਵਿੱਚ ਪੱਚੀ ਪਰਸੈਂਟ ਟੋਟਲ ਲੰਬਰ ਦਾ ਸਪਲਾਈ ਕਰਦਾ ਹੈ ਅਤੇ ਕੈਨੇਡਾ ਦੇ ਲੰਬਰ ਐਕਸਪੋਰਟ ਲਗਭਗ ਅਮਰੀਕਾ ਉੱਪਰ ਨਿਰਭਰ ਨੇ। ਪਰ ਜਦੋਂ ਅਮਰੀਕੀ ਸਰਕਾਰ ਦਾ ਰੁਖ ਇਸ ਨੂੰ ਲੈ ਕੇ ਬਦਲਿਆ ਤਾਂ ਉਸ ਦੇ ਬਾਅਦ ਇਸ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਮਿੱਲਾਂ ਬੰਦ ਹੋਣ ਅਤੇ ਉਹਦੇ ਨਾਲ ਹਜ਼ਾਰਾਂ ਨੌਕਰੀਆਂ ਖਤਰੇ 'ਚ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਲੰਬਰ ਇੰਡਸਟਰੀ ਨੂੰ ਬਚਾਉਣ ਦੇ ਲਈ ਲੌਂਗ ਟਰਮ ਲੋਨ ਅਤੇ ਸਿੱਧੀ ਸਹਾਇਤਾ ਦੀ ਅਨਾਉਂਸਮੈਂਟ ਕੀਤੀ ਗਈ ਹੈ, ਪਰ ਉਸ ਨੂੰ ਹਾਲੇ ਪਹੁੰਚਣ ਵਿੱਚ ਦੇਰ ਲੱਗੇਗੀ। ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਲਗਾਤਾਰ ਫੈਡਰਲ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕੈਨੇਡੀਅਨ ਲੰਬਰ ਇੰਡਸਟਰੀ ਨੂੰ ਵੀ ਉਸੇ ਢੰਗ ਦੇ ਨਾਲ ਪੇਸ਼ ਕੀਤਾ ਜਾਵੇ ਜਿਵੇਂ ਆਟੋ ਅਤੇ ਸਟੀਲ ਇੰਡਸਟਰੀ ਨੂੰ ਲੈ ਕੇ ਫੈਡਰਲ ਸਰਕਾਰ ਲਗਾਤਾਰ ਆਵਾਜ਼ ਚੁੱਕ ਰਹੀ ਹੈ। ਇਸ ਸੰਬੰਧੀ ਇੱਕ ਮੀਟਿੰਗ ਵੈਨਕੂਵਰ ਦੇ ਵਿੱਚ ਵੀ ਹੋਈ ਸੀ, ਜਿੱਥੇ ਕਿ ਫੈਡਰਲ ਮਿਨਿਸਟਰਸ ਅਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਤੇ ਫੋਰੈਸਟ ਮਿਨਿਸਟਰ ਸ਼ਾਮਲ ਹੋਏ ਸਨ, ਜਿਨ੍ਹਾਂ ਦੇ ਵੱਲੋਂ ਇਸ ਇੰਡਸਟਰੀ ਨੂੰ ਬਚਾਉਣ ਦੇ ਲਈ ਕੋਈ ਸਾਂਝੀ ਰਣਨੀਤੀ ਨੂੰ ਲੈ ਕੇ ਗੱਲਬਾਤ ਕੀਤੀ ਗਈ। ਪਰ ਪ੍ਰੋਵਿੰਸ਼ੀਅਲ ਸਰਕਾਰ ਲਗਾਤਾਰ ਮੰਗ ਕਰ ਰਹੀ ਹੈ ਕਿ ਤੁਰੰਤ ਇਹ ਸਹਾਇਤਾ ਮਿਲਣੀ ਚਾਹੀਦੀ ਹੈ, ਕਿਉਂਕਿ ਜੇਕਰ ਇੰਡਸਟਰੀ ਦੇ ਵਿੱਚ ਜੌਬਸ ਖਤਮ ਹੋਈਆਂ, ਲੰਬਰ ਮਿੱਲਾਂ ਬੰਦ ਹੋਈਆਂ, ਤਾਂ ਇਸ ਨੂੰ ਮੁੜ ਪੈਰਾਂ ਤੇ ਲਿਆਉਣਾ ਔਖਾ ਹੋ ਜਾਏਗਾ। ਦੂਜੇ ਪਾਸੇ ਫੈਡਰਲ ਸਰਕਾਰ ਕੈਨੇਡੀਅਨ ਲੰਬਰ ਦੇ ਲਈ ਹੋਰ ਮਾਰਕੀਟਸ ਲੱਭਣ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਕਰ ਰਹੀ ਹੈ। ਅਲਬਰਟਾ ਅਤੇ ਫੈਡਰਲ ਸਰਕਾਰ ਆਪਣੇ ਰਿਸ਼ਤਿਆਂ ਨੂੰ ਮੁੜ ਸਥਾਪਿਤ ਕਰਨ ਲਈ ਕਦਮ ਚੁੱਕਣ ਜਾ ਰਹੇ ਨੇ, ਜਿਸ ਤਹਿਤ ਦੋਵੇਂ ਸਰਕਾਰਾਂ ਵੱਲੋਂ ਐਮਓਯੂ ਸਾਈਨ ਕੀਤਾ ਜਾਏਗਾ। ਇਸ ਮੇਜਰ ਅਕੋਰਡ ਨੂੰ ਲੈ ਕੇ ਗੱਲਬਾਤ ਜਾਰੀ ਹੈ। ਅਲਬਰਟਾ ਦੇ ਪ੍ਰੀਮੀਅਰ ਆਫਿਸ ਮੁਤਾਬਕ ਇਹ ਸੋਲਾਂ ਨਵੰਬਰ ਨੂੰ ਕੈਨੇਡੀਅਨ ਫੁੱਟਬਾਲ ਲੀਗ ਦੇ ਗ੍ਰੇ ਕੱਪ ਤੋਂ ਪਹਿਲਾਂ ਸਾਈਨ ਹੋਣ ਦੀ ਉਮੀਦ ਹੈ। ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰ ਦਰਮਿਆਨ ਪਿਛਲੇ ਇੱਕ ਦਹਾਕੇ 'ਚ ਰਿਲੇਸ਼ਨ ਟੌਕਸਿਕ ਰਹੇ ਨੇ, ਕਿਉਂਕਿ ਅਲਬਰਟਾ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀਆਂ ਨੀਤੀਆਂ ਨੂੰ ਇਸ ਲਈ ਜ਼ਿੰਮੇਵਾਰ ਠਹਿਰਾਉਂਦਾ ਆ ਰਿਹਾ ਹੈ, ਜਿਸ ਵਿੱਚ ਬੀ ਸੀ ਦੇ ਨਾਰਦਰਨ ਕੋਸਟ ਉੱਤੇ tanker ban, zero emission electricity regulations ਅਤੇ ਆਇਲ ਅਤੇ ਗੈਸ ਉੱਪਰ ਅਮੀਸ਼ਨ ਕੈਪ ਨੂੰ ਇਸ ਦਾ ਕਾਰਨ ਅਲਬਰਟਾ ਦੱਸਦਾ ਹੈ ਕਿ ਇਹਨਾਂ ਕਦਮਾਂ ਦੇ ਨਾਲ ਅਲਬਰਟਾ ਦੇ ਆਇਲ ਐਂਡ ਗੈਸ ਸੈਕਟਰ ਉੱਪਰ ਸੱਟ ਮਾਰੀ ਗਈ ਹੈ। ਮੇਨ ਸਟ੍ਰੀਮ ਮੀਡੀਆ ਨਾਲ ਗੱਲਬਾਤ ਕਰਦਿਆਂ ਸੋਰਸ ਨੇ ਦੱਸਿਆ ਕਿ ਹਾਈ ਸਟੇਕ ਗੱਲਬਾਤ ਹੈ, ਇਸ ਲਈ ਹੋਰ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਕੁਝ ਵੀ ਪਬਲਿਕ ਹੋਣ ਨਾਲ ਗੱਲਬਾਤ ਵਿਗੜ ਸਕਦੀ ਹੈ। ਇੱਥੋਂ ਤੱਕ ਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਉਹਨਾਂ ਦੇ ਐਨਵਾਇਰਮੈਂਟ ਮਿਨਿਸਟਰ ਰਬੇਕਾ ਸ਼ੂਲਜ਼ ਨੇ ਫੈਡਰਲ ਕਲਾਈਮੇਟ ਪਾਲਿਸੀ ਦੀ ਆਲੋਚਨਾ ਕਰਨ ਲਈ ਮੀਡੀਆ ਵਿੱਚ ਛਾਏ ਰਹਿੰਦੇ ਨੇ, ਪਰ ਇਸ ਵਾਰ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਉਹ ਇਸ ਪਾਲਿਸੀ ਦੇ ਆਉਣ ਤੋਂ ਬਾਅਦ ਚੁੱਪ ਨੇ, ਜਿਸ ਤੋਂ ਸੰਭਾਵਨਾਵਾਂ ਨੇ ਕਿ ਸ਼ਾਇਦ ਦੋਵੇਂ ਸਰਕਾਰਾਂ ਦੇ ਦਰਮਿਆਨ ਗੰਭੀਰ ਗੱਲਬਾਤ ਚੱਲ ਰਹੀ ਹੈ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਕੈਨੇਡਾ ਨੂੰ ਐਨਰਜੀ ਦੇ ਖੇਤਰ ਦੇ ਵਿੱਚ ਪੈਰਾਂ ਤੇ ਖੜ੍ਹੇ ਕਰਨ ਦਾ ਵਾਅਦਾ ਇਲੈਕਸ਼ਨ ਦੌਰਾਨ ਕਰਦੇ ਰਹੇ ਨੇ ਅਤੇ ਆਟਵਾ ਦੇ ਵਿੱਚ ਵੀ ਉਹਨਾਂ ਨੇ ਪ੍ਰੀਮੀਅਰ ਡੈਨੀਅਲ ਸਮਿਥ ਦੇ ਨਾਲ ਇੱਕ ਮੀਟਿੰਗ ਕੀਤੀ ਸੀ, ਜਿਸ ਦੇ ਬਾਅਦ ਗ੍ਰੇ ਕੱਪ ਤੋਂ ਪਹਿਲਾਂ ਪਾਈਪਲਾਈਨ ਨੂੰ ਲੈ ਕੇ ਕੁਝ ਨਾ ਕੁਝ ਅਨਾਉਂਸਮੈਂਟ ਹੋਵੇ ਜਾਂ ਇਸ ਖੇਤਰ ਦੇ ਵਿੱਚ ਕਦਮ ਵਧਾਏ ਜਾਣ, ਇਸ ਨੂੰ ਲੈ ਕੇ ਅਲਬਰਟਾ ਕਾਫੀ ਆਸਵੰਦ ਹੈ। ਦੂਜੇ ਪਾਸੇ ਨਵੀਂ ਪਾਈਪਲਾਈਨ ਨੂੰ ਲੈ ਕੇ ਅਲਬਰਟਾ ਦੀ ਪ੍ਰੀਮੀਅਰ ਦੇ ਵੱਲੋਂ ਗਵਰਨਮੈਂਟ ਫੰਡਿੰਗ ਦੇ ਨਾਲ ਇਸ ਦਾ ਪ੍ਰਪੋਜ਼ਲ ਤਿਆਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਇਸ ਨੂੰ ਫੈਡਰਲ ਮੇਜਰ ਪ੍ਰੋਜੈਕਟ ਆਫਿਸ ਦੇ ਵਿੱਚ ਸਬਮਿਟ ਕਰਵਾਇਆ ਜਾਵੇ ਤੇ ਇਸ ਦੇ ਬਾਅਦ ਕਿਸੇ ਨਾ ਕਿਸੇ ਪ੍ਰਾਈਵੇਟ ਕੰਪਨੀ ਦੇ ਅੱਗੇ ਆਉਣ ਦਾ ਦਾਅਵਾ ਵੀ ਉਹ ਕਰ ਰਹੇ ਨੇ। ਪਰ ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਇਸ ਪਾਈਪਲਾਈਨ ਦੇ ਵਿਰੋਧ ਦੇ ਵਿੱਚ ਖੜੇ ਹੋਏ ਦਿਖਾਈ ਦੇ ਰਹੇ ਨੇ ਤੇ ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਬ੍ਰਿਟਿਸ਼ ਕੋਲੰਬੀਆ ਦੇ ਨਾਰਦਰਨ ਕੋਸਟ ਦੇ ਉੱਪਰ ਟੈਂਕਰ ਬੈਨ ਦਾ ਉਹ ਸਮਰਥਨ ਕਰਨਗੇ ਅਤੇ ਬਣਿਆ ਰਹੇ, ਇਸ ਦੇ ਨਾਲ ਫੈਡਰਲ ਸਰਕਾਰ ਤੱਕ ਵੀ ਆਵਾਜ਼ ਪਹੁੰਚਾਉਂਦੇ ਰਹਿਣਗੇ। ਬੀਤੇ ਦਿਨੀ ਉਹ ਫਸਟ ਨੇਸ਼ਨਜ਼ ਲੀਡਰਸ ਦੇ ਨਾਲ ਸਨ, ਜਿੱਥੇ ਕਿ ਉਹਨਾਂ ਨੇ ਇੱਕ ਡੈਕਲੇਰੇਸ਼ਨ ਸਾਈਨ ਕੀਤਾ ਜੋ ਕਿ ਨਾਰਦਰਨ ਕੋਸਟ ਦੇ ਉੱਪਰ ਟੈਂਕਰ ਬੈਨ ਦਾ ਸਮਰਥਨ ਕਰਦਾ ਹੈ। ਸਟੈਟਿਸਟਿਕ ਕੈਨੇਡਾ ਨੇ ਸ਼ੁੱਕਰਵਾਰ ਨੂੰ ਜਾਰੀ ਅੰਕੜਿਆਂ ਅਨੁਸਾਰ ਅਕਤੂਬਰ ਮਹੀਨੇ ਦੌਰਾਨ ਕੈਨੇਡੀਅਨ ਇਕਨੋਮੀ ਦੇ ਵਿੱਚ ਸਤਾਹਠ ਹਜ਼ਾਰ ਨਵੀਆਂ ਨੌਕਰੀਆਂ ਸ਼ਾਮਲ ਹੋਈਆਂ ਨੇ। ਇਸ ਦੇ ਨਾਲ ਬੇਰੁਜ਼ਗਾਰੀ ਦਰ ਥੋੜ੍ਹੀ ਜਿਹੀ ਘਟ ਕੇ ਛੇ ਪੁਆਇੰਟ ਨੌਂ ਪਰਸੈਂਟ ਦਰਜ ਹੋਈ ਹੈ। ਜ਼ਿਆਦਾ ਵਾਧਾ ਪਾਰਟ ਟਾਈਮ ਜੌਬਸ ਦੇ ਵਿੱਚ ਹੋਇਆ। ਸੈਕਟਰ ਦੇ ਹਿਸਾਬ ਦੇ ਨਾਲ ਨਜ਼ਰ ਮਾਰੀਏ ਤਾਂ ਰਿਟੇਲ ਤੋਂ ਇਲਾਵਾ ਬਾਕੀ ਹੋਲਸੇਲ ਦੇ ਵਿੱਚ ਵੀ ਇਕਤਾਲੀ ਹਜ਼ਾਰ ਜੌਬਸ ਜੁੜੀਆਂ ਨੇ। ਨਾਲ ਹੀ ਟਰਾਂਸਪੋਰਟੇਸ਼ਨ, ਵੇਅਰ ਹਾਊਸਿੰਗ ਅਤੇ ਕਲਚਰਲ ਤੇ ਮਨੋਰੰਜਨ ਦੇ ਤੌਰ ਤੇ ਯੂਟਿਲਿਟੀ ਖੇਤਰਾਂ ਦੇ ਵਿੱਚ ਵੀ ਵਾਧਾ ਹੋਇਆ। ਕੰਸਟਰਕਸ਼ਨ ਦੇ ਖੇਤਰ ਦੇ ਵਿੱਚ ਵੀ ਪੰਤਾਲੀ ਹਜ਼ਾਰ ਨੌਕਰੀਆਂ ਘਟੀਆਂ ਨੇ। ਸਟੈਟਕੈਨ ਅਨੁਸਾਰ ਜਨਵਰੀ ਤੋਂ ਅਕਤੂਬਰ ਤੱਕ, ਜਿਸ ਵਿੱਚ ਕੰਸਟਰਕਸ਼ਨ ਅਤੇ ਨਾਲੋਂ ਨਾਲ ਹੋਰ ਮੈਨੂਫੈਕਚਰਰਸ ਦੇ ਵਿੱਚ ਰੁਜ਼ਗਾਰ ਘਟ ਰਿਹਾ, ਜਦਕਿ ਸਰਵਿਸਿਜ਼ ਵਾਲੇ ਖੇਤਰ ਦੇ ਵਿੱਚ ਇਸ ਸਮੇਂ ਦੌਰਾਨ ਇੱਕ ਲੱਖ ਬਿਆਲੀ ਹਜ਼ਾਰ ਨੌਕਰੀਆਂ ਵਧੀਆਂ ਨੇ। ਅਕਤੂਬਰ ਵਿੱਚ ਸ਼ਾਮਲ ਹੋਈਆਂ ਜੌਬਸ ਪਾਰਟ ਟਾਈਮ ਨੇ, ਹਾਲਾਂਕਿ ਪਿਛਲੇ ਸਾਲ ਨਾਲੋਂ ਫੁੱਲ ਟਾਈਮ ਅਤੇ ਪਾਰਟ ਟਾਈਮ ਦੋਵੇਂ ਕਿਸਮ ਦੀਆਂ ਜੌਬਸ ਵਧੀਆਂ ਨੇ। ਪ੍ਰਾਈਵੇਟ ਸੈਕਟਰ ਵਿੱਚ ਜੌਬਸ 'ਚ ਤਿਹੱਤਰ ਹਜ਼ਾਰ ਦਾ ਵਾਧਾ ਹੋਇਆ, ਜਦਕਿ ਗਵਰਨਮੈਂਟ ਵਰਕਰਸ ਦੀ ਗਿਣਤੀ ਘਟੀ ਵਧੀ ਨਹੀਂ ਹੈ, ਉਹ ਸਥਿਰ ਰਹੀ ਹੈ। ਸਤੰਬਰ ਜੋ ਕਿ ਲੋਕ ਬੇਰੁਜ਼ਗਾਰ ਸਨ, ਉਹਨਾਂ ਵਿੱਚੋਂ ਲਗਭਗ ਹਰ ਪੰਜਵੇਂ ਵਿਅਕਤੀ ਨੂੰ ਅਕਤੂਬਰ ਵਿੱਚ ਨੌਕਰੀ ਮਿਲੀ ਹੈ। ਸਟੈਟਿਸਟਿਕ ਕੈਨੇਡਾ ਅਨੁਸਾਰ ਨੌਜਵਾਨ ਜਿਨ੍ਹਾਂ ਦੀ ਉਮਰ ਪੰਤਾਲੀ ਪੰਦਰਾਂ ਤੋਂ ਚੌਵੀ ਸਾਲ ਹੈ, ਉਹਨਾਂ ਦੇ ਵਿੱਚ ਬੇਰੁਜ਼ਗਾਰੀ ਫਰਵਰੀ ਤੋਂ ਬਾਅਦ ਪਹਿਲੀ ਵਾਰ ਘਟੀ ਹੈ, ਜਾਣੀ ਕਿ ਇਸ ਵਰਗ ਵਿੱਚ ਵੀ ਨੌਕਰੀਆਂ ਵਧੀਆਂ ਨੇ। ਨੌਜਵਾਨਾਂ ਵਿੱਚ ਬੇਰੁਜ਼ਗਾਰੀ ਦਰ ਪਿਛਲੇ ਢਾਈ ਸਾਲਾਂ ਤੋਂ ਲਗਾਤਾਰ ਵਧ ਰਹੀ ਸੀ। ਪਿਛਲੇ ਸਾਲ ਦੇ ਅਕਤੂਬਰ ਨਾਲ ਤੁਲਨਾ ਕਰਦੇ ਹੋਏ ਇਸ ਸਾਲ ਅਕਤੂਬਰ ਵਿੱਚ ਲੋਕਾਂ ਦੀ ਔਸਤਨ ਆਵਰਲੀ ਵੇਜ ਦੇ ਵਿੱਚ ਵੀ ਸਾਢੇ ਤੇਰਾਂ ਪਰਸੈਂਟ ਦਾ ਵਾਧਾ ਹੋਇਆ, ਭਾਵ ਕਿ ਇੱਕ ਡਾਲਰ ਸਤਾਈ ਸੈਂਟ ਵਧੀ ਹੈ। ਹੁਣ ਕੈਨੇਡਾ ਦੇ ਵਿੱਚ ਲੋਕ ਔਸਤਨ ਸੈਂਤੀ ਡਾਲਰ ਛੇ ਸੈਂਟ ਪ੍ਰਤੀ ਘੰਟਾ ਕਮਾ ਰਹੇ ਨੇ। ਸੀ ਆਈ ਬੀ ਸੀ ਦੇ ਸੀਨੀਅਰ ਇਕਨੋਮਿਸਟ ਐਂਡਰੂ ਗ੍ਰੈਥਮ ਨੇ ਲਿਖਿਆ ਹੈ ਕਿ ਹਾਲਾਂਕਿ ਨੌਕਰੀਆਂ ਦੀ ਬਣਤਰ ਪਿਛਲੇ ਮਹੀਨੇ ਜਿੰਨੀ ਮਜ਼ਬੂਤ ਨਹੀਂ ਹੈ, ਅਕਤੂਬਰ ਦੇ ਵਿੱਚ ਫੁੱਲ ਟਾਈਮ ਨੌਕਰੀਆਂ ਘਟੀਆਂ ਨੇ ਪਰ ਪਾਰਟ ਟਾਈਮ ਵਧੀਆਂ ਨੇ, ਪਰ ਇਸ ਨਾਲ ਅੰਕੜਿਆਂ ਦੇ ਮਜ਼ਬੂਤ ਨਤੀਜੇ ਜ਼ਿਆਦਾ ਅਸਰ ਨਹੀਂ ਪੈਂਦਾ। ਉਹਨਾਂ ਨੇ ਕਿਹਾ ਕਿ ਕੁੱਲ ਮਿਲਾ ਕੇ ਅੱਜ ਦੇ ਅੰਕੜੇ ਬੈਂਕ ਆਫ ਕੈਨੇਡਾ ਦੀ ਸੋਚ ਦਾ ਸਮਰਥਨ ਕਰਦੇ ਨੇ ਕਿ ਵਿਆਜ ਦਰਾਂ ਹੁਣ ਇੰਨੀਆਂ ਘੱਟ ਹਨ ਕਿ ਇਕਨੋਮੀ ਨੂੰ ਬੂਸਟ ਮਿਲਣਾ ਸ਼ੁਰੂ ਹੋ ਗਿਆ, ਭਾਵ ਕਿ ਇਕਨੋਮੀ 'ਚ ਹਲਚਲ ਸ਼ੁਰੂ ਹੋਈ ਹੈ। ਤੇ ਉਹਨਾਂ ਕਿਹਾ ਕਿ ਅਸੀਂ ਮੰਨਦੇ ਹਾਂ ਕਿ ਹੁਣ ਹੋਰ ਇੰਟਰਸਟ ਰੇਟ ਦੇ ਵਿੱਚ ਕਟੌਤੀ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬੈਂਕ ਆਫ ਕੈਨੇਡਾ ਦੀ ਇਸ ਸਾਲ ਦੀ ਇੱਕ ਮੀਟਿੰਗ ਹਲੇ ਬਾਕੀ ਹੈ ਤੇ ਸੰਭਾਵਨਾਵਾਂ ਨੇ ਕਿ ਸ਼ਾਇਦ ਬੈਂਕ ਇੰਟਰਸਟ ਰੇਟ ਦੇ ਵਿੱਚ ਇੱਕ ਕੱਟ ਹੋਰ ਲਗਾ ਸਕਦਾ ਹੈ, ਕਿਉਂਕਿ ਅਮਰੀਕੀ ਟੈਰਿਫਸ ਦੇ ਨਾਲ ਝੰਬੀ ਕੈਨੇਡੀਅਨ ਆਰਥਿਕਤਾ ਨੂੰ ਮੁੜ ਤੋਂ ਤੋਰਨ ਦੇ ਲਈ ਬੈਂਕ ਦੇ ਵੱਲੋਂ ਦੋ ਕੱਟ ਆਪਣੀਆਂ ਆਖਰੀ ਮੀਟਿੰਗਾਂ ਦੇ ਵਿੱਚ ਲਗਾਤਾਰ ਲਗਾਏ ਗਏ ਨੇ। ਕੰਜ਼ਰਵੇਟਿਵ ਐਮਪੀ ਮੈਟ ਜੇਨੇਰੂ ਨੇ ਵੀਰਵਾਰ ਨੂੰ ਹਾਊਸ ਆਫ ਕਾਮਨਸ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਸੀ ਅਤੇ ਉਸ ਅਫਵਾਹ ਦੇ ਉਲਟ ਸੀ ਜਿਸ ਵਿੱਚ ਕਿਹਾ ਜਾ ਰਿਹਾ ਸੀ ਕਿ ਉਹ ਲਿਬਰਲ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸਾਰੇ ਹਫ਼ਤੇ ਇਹ ਚਰਚਾ ਚੱਲਦੀ ਰਹੀ ਕਿ ਅਲਬਰਟਾ ਦੀ ਐਡਮਿੰਟਨ ਰਿਵਰ ਬੈਂਡ ਰਾਈਡਿੰਗ ਤੋਂ ਐਮਪੀ ਮੈਟ ਪਾਰਟੀ ਬਦਲਣ ਬਾਰੇ ਸੋਚ ਰਹੇ ਨੇ ਅਤੇ ਕੰਜ਼ਰਵੇਟਿਵ ਪਾਰਟੀ ਦੇ ਕੁਝ ਮੈਂਬਰਾਂ ਨੇ ਉਹਨਾਂ ਉੱਪਰ ਪਾਰਟੀ ਵਿੱਚ ਹੀ ਰਹਿਣ ਦਾ ਦਬਾਅ ਵੀ ਬਣਾਇਆ ਸੀ। ਇੱਕ ਸੀਨੀਅਰ ਲੀਡਰ ਸੋਰਸ ਨੇ ਪੁਸ਼ਟੀ ਕੀਤੀ ਸੀ ਕਿ ਜੇਨੇਰੂ ਇਸ ਹਫ਼ਤੇ ਦੇ ਸ਼ੁਰੂ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮਿਲੇ ਸਨ, ਪਰ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਪਾਰਲੀਮੈਂਟ ਛੱਡਣ ਦਾ ਫੈਸਲਾ ਕਿਸੇ ਦਬਾਅ ਜਾਂ ਜ਼ਬਰਦਸਤੀ ਨਾਲ ਨਹੀਂ, ਸਗੋਂ ਆਪਣੀ ਮਰਜ਼ੀ ਦੇ ਨਾਲ ਕੀਤਾ। ਉਹਨਾਂ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਮੈਂ ਸਾਫ਼ ਕਰਨਾ ਚਾਹੁੰਦਾ ਕਿ ਮੇਰੇ ਅਸਤੀਫੇ ਦੇ ਫੈਸਲੇ ਵਿੱਚ ਕਿਸੇ ਕਿਸਮ ਦਾ ਦਬਾਅ ਜਾਂ ਜ਼ਬਰਦਸਤੀ ਸ਼ਾਮਲ ਨਹੀਂ ਹੈ। ਮੈਂ ਕੰਜ਼ਰਵੇਟਿਵ ਪਾਰਟੀ ਵਿੱਚ ਆਪਣੇ ਕੁਲੀਗਸ ਨੂੰ ਬਹੁਤ ਨਜ਼ਦੀਕੀ ਦੋਸਤ ਮੰਨਦਾ ਅਤੇ ਮੈਂ ਉਹਨਾਂ ਨੂੰ ਬਹੁਤ ਯਾਦ ਕਰਾਂਗਾ। ਜਿਨ੍ਹਾਂ ਅਸਤੀਫਾ ਇਸ ਹਫ਼ਤੇ ਕੰਜ਼ਰਵੇਟਿਵ ਕਾਕਸ ਛੱਡਣ ਦਾ ਦੂਜਾ ਮਾਮਲਾ ਹੈ। ਇਸ ਤੋਂ ਪਹਿਲਾਂ ਨੋਵਾ ਸਕੋਸ਼ੀਆ ਦੇ ਐਮਪੀ ਕ੍ਰਿਸ ਡਾਂਟਰੇਮੋ ਨੇ ਮੰਗਲਵਾਰ ਨੂੰ ਲਿਬਰਲ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਸੀ। ਇਹ ਦੋਵੇਂ ਘਟਨਾਵਾਂ ਪੀਅਰੇ ਪੋਲੀਅਬ ਦੀ ਲੀਡਰਸ਼ਿਪ ਦੇ ਲਈ ਝਟਕਾ ਮੰਨੀਆਂ ਜਾ ਰਹੀਆਂ ਨੇ। ਨਾਲ ਹੀ ਮਿਨੋਰਟੀ ਲਿਬਰਲ ਗਵਰਨਮੈਂਟ ਨੂੰ ਪਾਰਲੀਮੈਂਟ ਵਿੱਚ ਖਾਸ ਕਰ ਇਸ ਹਫ਼ਤੇ ਦੇ ਬਜਟ ਵਰਗੇ ਬਿੱਲ ਪਾਸ ਕਰਨ ਲਈ ਕੁਝ ਹੋਰ ਆਸਾਨੀ ਦੇ ਰਹੀਆਂ ਨੇ। ਜੇਨਰੂ ਦੇ ਅਸਤੀਫੇ ਦਾ ਐਲਾਨ ਕਰਦੇ ਬਿਆਨ ਵਿੱਚ ਪੋਲੀਐਵ ਦਾ ਥੋੜ੍ਹਾ ਜ਼ਿਕਰ ਜ਼ਰੂਰ ਕੀਤਾ। ਕੁਝ ਘੰਟਿਆਂ ਬਾਅਦ ਪਾਰਟੀ ਨੇ ਅਧਿਕਾਰਤ ਚੈਨਲਜ਼ ਰਾਹੀਂ ਜਾਰੀ ਦੂਜੇ ਬਿਆਨ ਵਿੱਚ ਕਿਹਾ ਕਿ ਜੇਨਰੂ ਨੇ ਆਪਣੇ ਐਲਾਨ ਤੋਂ ਬਾਅਦ ਕੰਜ਼ਰਵੇਟਿਵ ਲੀਡਰ ਨਾਲ ਗੱਲ ਕੀਤੀ ਅਤੇ ਜ਼ੋਰ ਦਿੱਤਾ ਕਿ ਉਹ ਅਸਤੀਫਾ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਣ ਦੀ ਇੱਛਾ ਕਰਕੇ ਰਾਜਨੀਤੀ ਛੱਡ ਰਹੇ ਨੇ। ਪਰ ਕ੍ਰਿਸ ਡਾਂਟਰੇਮੋ ਨੇ ਕਿਹਾ ਸੀ ਕਿ ਉਹ ਲਿਬਰਲ ਪਾਰਟੀ ਵਿੱਚ ਪੀਅਰੇ ਪੋਲੀਐਵ ਦੇ ਲੀਡਰਸ਼ਿਪ ਦੇ ਤਰੀਕਿਆਂ ਕਾਰਨ ਸ਼ਾਮਲ ਹੋਏ ਨੇ, ਜਿਸ ਵਿੱਚ ਉਹਨਾਂ ਉਹਨਾਂ ਦੀ ਨੈਗੇਟਿਵ ਬਿਆਨਬਾਜ਼ੀ ਦੀ ਗੱਲ ਕੀਤੀ ਸੀ ਅਤੇ ਆਖਿਆ ਸੀ ਕਿ ਇਸ ਸਮੇਂ ਕੈਨੇਡੀਅਨ ਫੈਡਰਲ ਸਰਕਾਰ ਦਾ ਬਜਟ ਜਨਰੇਸ਼ਨਲ ਬਜਟ ਹੈ ਤੇ ਇਸ ਉੱਪਰ ਬਿਆਨਬਾਜ਼ੀ ਕਰਨ ਦੀ ਥਾਂ ਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਅੱਗੇ ਵਧਣਾ ਚਾਹੀਦਾ ਹੈ। ਅਤੇ ਇਸ ਪਾਰਟੀ ਬਦਲਣ ਤੋਂ ਬਾਅਦ ਲਿਬਰਲ ਪਾਰਟੀ ਪਾਰਟੀ ਦੇ ਮੈਂਬਰ ਆਫ ਪਾਰਲੀਮੈਂਟਸ ਦੀ ਗਿਣਤੀ ਇੱਕ ਸੌ ਸੱਤਰ ਹੋ ਗਈ ਸੀ, ਜਦਕਿ ਮੈਜੋਰਟੀ ਇੱਕ ਸੌ ਬਹੱਤਰ ਹੈ ਤੇ ਲਿਬਰਲਸ ਇਸ ਦੇ ਕਾਫੀ ਨਜ਼ਦੀਕ ਨੇ। ਪਰ ਹੁਣ ਮੌਜੂਦਾ ਅਸਤੀਫੇ ਤੋਂ ਬਾਅਦ ਇੱਕ ਬਾਈ ਇਲੈਕਸ਼ਨ ਦੀ ਅਨਾਉਂਸਮੈਂਟ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹੋ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਸੈਂਟਰ ਫਾਰ ਡਿਜ਼ੀਜ਼ ਕੰਟਰੋਲ ਨੇ ਤੀਹ ਅਕਤੂਬਰ ਤੋਂ ਵੀਰਵਾਰ ਦੇ ਵਿਚਕਾਰ ਛੱਬੀ ਨਵੇਂ ਮੀਜ਼ਲਸ ਭਾਵ ਕਿ ਖਸਰੇ ਦੇ ਕੇਸਾਂ ਦੀ ਪੁਸ਼ਟੀ ਕੀਤੀ ਹੈ। ਇਹ ਸਾਰੇ ਨਾਰਦਰਨ ਹੈਲਥ ਅਥਾਰਟੀ ਤੋਂ ਆਏ ਨੇ, ਜੋ ਕਿ ਸਾਲ 'ਚ ਰਿਪੋਰਟ ਕੀਤੇ ਗਏ ਸਾਰੇ ਮਾਮਲਿਆਂ ਦਾ ਲਗਭਗ ਅੱਸੀ ਪਰਸੈਂਟ ਬਣਦਾ ਹੈ। ਇਸ ਇਲਾਕੇ ਵਿੱਚ, ਖਾਸ ਕਰਕੇ ਇਹਦੇ ਨਾਰਥ ਈਸਟ ਇਲਾਕੇ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਦੋ ਸੌ ਇਕਵੰਜਾ ਕੇਸ ਕੇਸਾਂ ਦੀ ਪੁਸ਼ਟੀ ਕੀਤੀ ਗਈ ਹੈ। Brian Conway, Vancouver Infectious Disease Centre ਦੇ ਮੈਡੀਕਲ ਡਾਇਰੈਕਟਰ ਦੇ ਵੱਲੋਂ ਗੱਲਬਾਤ ਕਰਦੇ ਦੱਸਿਆ ਗਿਆ ਕਿ ਨਵੇਂ ਕੇਸਾਂ ਦੇ ਵਿੱਚ ਵਾਧਾ ਹੋਣਾ ਨਿਰਾਸ਼ਾਜਨਕ ਹੈ। ਫਰੇਜ਼ਰ ਹੈਲਥ ਅਥਾਰਟੀ ਦੇ ਵਿੱਚ ਵੀ ਇੱਕ ਕੇਸ ਆਇਆ। ਇਸ ਤੋਂ ਇਲਾਵਾ ਨਾਰਦਰਨ ਰੀਜਨ ਇੱਕ ਅਜਿਹਾ ਇਲਾਕਾ ਜਿੱਥੇ ਕਿ ਪਿਛਲੇ ਮਹੀਨੇ ਕੋਈ ਨਵਾਂ ਕੇਸ ਦਰਜ ਨਹੀਂ ਕੀਤਾ ਗਿਆ ਸੀ। ਕੌਨਵੇ ਨੂੰ ਸ਼ੱਕ ਹੈ ਕਿ ਇਸ ਦਾ ਸੰਬੰਧ ਨਾਰਦਰਨ ਬੀਸੀ ਦੀਆਂ ਸਥਿਤੀਆਂ ਨਾਲ ਹੈ। ਜੇਕਰ ਲੋਕ ਘਰ ਦੇ ਅੰਦਰ ਇੱਕ ਜਗ੍ਹਾ ਦੇ ਵਿੱਚ ਇਕੱਠੇ ਰਹਿੰਦੇ ਨੇ ਤਾਂ ਇਹ ਬਿਮਾਰੀ ਅੱਗੇ ਹੋਰ ਵੱਧ ਸਕਦੀ ਹੈ। ਉਹਨਾਂ ਕਿਹਾ ਕਿ ਨਾਰਥ ਈਸਟ ਬ੍ਰਿਟਿਸ਼ ਕੋਲੰਬੀਆ ਵਿੱਚ ਇਹ ਯਕੀਨੀ ਤੌਰ ਤੇ ਲੋਅਰ ਮੇਨਲੈਂਡ ਦੇ ਨਾਲੋਂ ਟੈਂਪਰੇਚਰ ਮੁਤਾਬਕ ਠੰਡਾ ਹੁੰਦਾ ਹੈ ਤੇ ਜਿਸ ਕਾਰਨ ਇੱਥੇ ਮਾਮਲਾ ਹੋਰ ਵੱਧ ਸਕਦਾ ਹੈ ਤੇ ਨਾਲੋਂ ਨਾਲ ਜੋ ਵੈਕਸੀਨੇਸ਼ਨ ਰੇਟ ਹੈ ਉਹ ਵੀ ਇੱਥੇ ਘੱਟ ਹੈ। ਨਾਰਦਰਨ ਈਸਟ ਬ੍ਰਿਟਿਸ਼ ਕੋਲੰਬੀਆ ਵਿੱਚ ਪ੍ਰਕੋਪ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਹ ਪਰਸੈਂਟ ਤੱਕ ਵੈਕਸੀਨੇਸ਼ਨ ਦੱਸੀ ਜਾ ਰਹੀ ਸੀ, ਜੋ ਕਿ ਕਮਿਊਨਿਟੀ ਆਧਾਰਿਤ ਕਿਸੇ ਵੀ ਡਿਜ਼ੀਜ਼ ਨੂੰ ਫੈਲਣ ਤੋਂ ਰੋਕਣ ਦੇ ਲਈ ਨੱਬੇ ਪਰਸੈਂਟ ਦੇ ਅੰਕੜੇ ਤੋਂ ਕਾਫੀ ਘੱਟ ਹੈ। ਉਹਨਾਂ ਕਿਹਾ ਕਿ ਅਸੀਂ ਸਮਝਦੇ ਹਾਂ ਕਿ ਜੇਕਰ ਤੁਸੀਂ ਲੋਕਾਂ ਨੂੰ ਵੈਕਸੀਨੇਸ਼ਨ ਲਗਾਉਂਦੇ ਹੋ ਤਾਂ ਤੁਸੀਂ ਮੀਜ਼ਲਸ ਦੇ ਅੱਗੇ ਵਧਣ ਤੋਂ ਉਸ ਨੂੰ ਰੋਕ ਸਕਦੇ ਹੋ। ਇਸ ਲਈ ਉਹਨਾਂ ਨੂੰ ਉਮੀਦ ਹੈ ਕਿ ਇਹ ਦੁਬਾਰਾ ਹੋਰ ਸਾਵਧਾਨੀ ਵਰਤਣਗੇ ਤੇ ਲੋਕਾਂ ਦੇ ਵੱਲੋਂ ਵੈਕਸੀਨੇਸ਼ਨ ਜ਼ਰੂਰ ਕਰਵਾਈ ਜਾਏਗੀ। ਅਕਤੂਬਰ ਦੋ ਹਜ਼ਾਰ ਚੌਵੀ ਅਤੇ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿਚਕਾਰ ਅਲਬਰਟਾ 'ਚ ਉੱਨੀ ਸੌ ਸਤਾਰਾਂ ਮਾਮਲੇ ਸਾਹਮਣੇ ਆਏ ਸਨ, ਜਦੋਂ ਕਿ ਓਨਟਾਰੀਓ ਦੇ ਵਿੱਚ ਤੇਈ ਸੌ ਇਕਹੱਤਰ ਕੇਸ ਦਰਜ ਕੀਤੇ ਗਏ ਸਨ। ਹੈਲਥ ਕੈਨੇਡਾ ਦਾ ਕਹਿਣਾ ਹੈ ਕਿ ਓਨਟਾਰੀਓ ਦੇ ਵਿੱਚ ਮੀਜ਼ਲਸ ਦੇ ਪ੍ਰਕੋਪ ਨੂੰ ਪਿਛਲੇ ਮਹੀਨੇ ਹਟਾ ਦਿੱਤਾ ਗਿਆ ਕਿਉਂਕਿ ਉੱਥੇ ਕੋਈ ਕੇਸ ਸਾਹਮਣੇ ਨਹੀਂ ਆਇਆ ਸੀ, ਪਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੰਨੇ ਜ਼ਿਆਦਾ ਇਕੱਠੇ ਕੇਸ ਸਾਹਮਣੇ ਆਉਣਾ ਚਿੰਤਾ ਜ਼ਰੂਰ ਖੜ੍ਹੀ ਕਰ ਰਿਹਾ, ਕਿਉਂਕਿ ਨਾਰਥ ਅਮਰੀਕਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਮੀਜ਼ਲਸ ਦੇ ਕੇਸ ਬਹੁਤ ਘੱਟ ਸਾਹਮਣੇ ਆਉਂਦੇ ਸਨ, ਪਰ ਇਸ ਵਾਰ ਕੈਨੇਡਾ ਦੇ ਵਿੱਚ ਆਬਾਦੀ ਦੇ ਹਿਸਾਬ ਦੇ ਨਾਲ ਸਭ ਤੋਂ ਵੱਧ ਕੇਸ ਸਾਹਮਣੇ ਆਏ ਨੇ, ਪਰ ਅਮਰੀਕਾ ਦੇ ਵਿੱਚ ਵੀ ਕੁਝ ਕੇਸ ਜ਼ਰੂਰ ਨੋਟ ਕੀਤੇ ਗਏ ਨੇ। ਕੰਜ਼ਰਵੇਟਿਵਸ ਨੇ ਘੱਟ ਗਿਣਤੀ ਲਿਬਰਲ ਸਰਕਾਰ ਨੂੰ ਅੱਜ ਦੁਪਹਿਰ ਦੇ ਵਿੱਚ ਬਜਟ ਤੇ ਦੂਜੇ ਭਰੋਸੇ ਦੀ ਵੋਟ ਤੋਂ ਬਚਣ ਦੇ ਵਿੱਚ ਮਦਦ ਕੀਤੀ ਹੈ। ਹਾਊਸ ਆਫ ਕਾਮਨਜ਼ ਨੇ ਬਲਾਕ ਕਿਊਬਿਕੁਆਸ ਦੇ ਬਜਟ ਨੂੰ ਰੱਦ ਕਰਨ ਦੇ ਪ੍ਰਸਤਾਵ ਦੇ ਵਿਰੁੱਧ ਤਿੰਨ ਸੌ ਸੱਤ ਅਤੇ ਪੱਖ ਦੇ ਵਿੱਚ ਤੀਹ ਵੋਟਾਂ ਦਰਜ ਕੀਤੀਆਂ। ਵੀਰਵਾਰ ਨੂੰ ਬਲਾਕ ਅਤੇ ਐਨਡੀਪੀ ਨੇ ਕੰਜ਼ਰਵੇਟਿਵ ਪ੍ਰਸਤਾਵ ਦੇ ਵਿਰੁੱਧ ਵੋਟ ਮਿਲ ਕੇ ਪਾਈ ਸੀ, ਜਿਸ ਵਿੱਚ ਸੰਸਦ ਮੈਂਬਰਾਂ ਨੂੰ ਬਜਟ ਨੂੰ ਰੱਦ ਕਰਨ ਦੇ ਲਈ ਕਿਹਾ ਗਿਆ ਸੀ। ਇਹ ਸੰਸਦ ਵਿੱਚ ਇੱਕ ਹਫੜਾ ਦਫੜੀ ਵਾਲੇ ਹਫ਼ਤੇ ਦੀ ਸਮਾਪਤੀ ਹੈ, ਜਦੋਂ ਨੋਵਾ ਸਕੋਸ਼ੀਆ ਦੇ ਸੰਸਦ ਮੈਂਬਰ ਨੇ ਬਜਟ ਜਾਰੀ ਹੋਣ ਵਾਲੇ ਦਿਨ ਲਿਬਰਲਾਂ 'ਚ ਸ਼ਾਮਲ ਹੋਣ ਦੇ ਲਈ ਫਲੋਰ ਕ੍ਰਾਸ ਕੀਤਾ ਅਤੇ ਵੀਰਵਾਰ ਦੇਰ ਰਾਤ ਕੰਜ਼ਰਵੇਟਿਵ ਸੰਸਦ ਮੈਂਬਰ ਦੇ ਵੱਲੋਂ ਕਈ ਦਿਨਾਂ ਦੀਆਂ ਅਫਵਾਹਾਂ ਤੋਂ ਬਾਅਦ ਅਸਤੀਫਾ ਦੇਣ ਦੀ ਗੱਲ ਕੀਤੀ ਗਈ। ਦੂਜੇ ਪਾਸੇ ਸਤਾਰਾਂ ਨਵੰਬਰ ਵਾਲੇ ਵੀਕ ਦੇ ਵਿੱਚ ਬਜਟ ਦੇ ਉੱਪਰ ਵੋਟ ਪਾਈ ਜਾਏਗੀ, ਕਿਉਂਕਿ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੀਓ ਫਿਲਿਪ ਸ਼ੈਂਪੇਨ ਦੇ ਵੱਲੋਂ ਪਹਿਲਾਂ ਇਸ ਸਰਕਾਰ ਦਾ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਵੱਡੀ ਕੈਪੀਟਲ ਤੇ ਡਿਫੈਂਸ ਇਨਵੈਸਟਮੈਂਟ ਹੈ, ਜਿਸ ਦੇ ਨਾਲ ਫੈਡਰਲ ਸਰਕਾਰ ਦਾ ਘਾਟਾ ਸਾਢੇ ਅਠੱਤਰ ਬਿਲੀਅਨ ਡਾਲਰ ਤੇ ਹੈ ਅਤੇ ਇਸ ਸਮੇਂ ਦੌਰਾਨ ਲਿਬਰਲਸ ਕੋਲ ਇੱਕ ਸੌ ਸੱਤਰ ਮੈਂਬਰ ਆਫ ਪਾਰਲੀਮੈਂਟ ਨੇ, ਜਿਸ ਕਾਰਨ ਉਹਨਾਂ ਨੂੰ ਬਜਟ ਪਾਸ ਕਰਵਾਉਣ ਦੇ ਲਈ ਇੱਕ ਪਾਰਟੀ ਦੇ ਸਮਰਥਨ ਦੀ ਜ਼ਰੂਰਤ ਹੈ। ਇਸ ਮੌਕੇ ਸੰਭਾਵਨਾਵਾਂ ਨੇ ਕਿ ਸ਼ਾਇਦ ਐਨਡੀਪੀ ਦੇ ਵੱਲੋਂ ਲਿਬਰਲਸ ਦੇ ਬਜਟ ਦਾ ਸਮਰਥਨ ਕੀਤਾ ਜਾ ਸਕਦਾ ਜਾਂ ਫਿਰ ਐਨਡੀਪੀ ਗੈਰ ਹਾਜ਼ਰ ਰਹਿਣ ਵਾਲੀ ਰਣਨੀਤੀ ਵੀ ਅਪਣਾ ਸਕਦੀ ਹੈ। ਇਸ ਸੰਬੰਧੀ ਪਾਰਟੀ ਕਾਕਸ ਦੇ ਵੱਲੋਂ ਮੀਟਿੰਗਸ ਤੋਂ ਬਾਅਦ ਫੈਸਲਾ ਕੀਤਾ ਜਾਏਗਾ, ਪਰ ਜੋ ਦੋ ਭਰੋਸੇ ਦੀਆਂ ਵੋਟਾਂ ਆਈਆਂ ਨੇ ਉਸ ਵਿੱਚ ਐਨਡੀਪੀ ਦੇ ਵੱਲੋਂ ਲਿਬਰਲਸ ਦੇ ਨਾਲ ਵੋਟ ਪਾਈ ਗਈ ਹੈ, ਜਿਸ ਨਾਲ ਇਹ ਸੰਭਾਵਨਾਵਾਂ ਵੱਧ ਜਾਂਦੀਆਂ ਨੇ ਕਿ ਸ਼ਾਇਦ ਉਹ ਬਜਟ ਨੂੰ ਵੀ ਸਮਰਥਨ ਕਰਨਗੇ, ਕਿਉਂਕਿ ਜੇਕਰ ਬਜਟ ਪਾਸ ਨਹੀਂ ਹੁੰਦਾ ਤਾਂ ਸਨੈਪ ਇਲੈਕਸ਼ਨ ਟ੍ਰਿਗਰ ਹੋ ਜਾਏਗੀ, ਭਾਵ ਕਿ ਕੈਨੇਡਾ ਦੇ ਵਿੱਚ ਦੁਬਾਰਾ ਤੋਂ ਫੈਡਰਲ ਚੋਣਾਂ ਹੋਣਗੀਆਂ ਅਤੇ ਸਿਆਸੀ ਮਾਹਰ ਮੰਨਦੇ ਨੇ ਕਿ ਕੋਈ ਵੀ ਧਿਰ ਇਸ ਸਮੇਂ ਇਲੈਕਸ਼ਨ ਦੇ ਲਈ ਤਿਆਰ ਨਹੀਂ ਜਾਪ ਰਹੀ, ਕਿਉਂਕਿ ਐਨਡੀਪੀ ਦਾ ਲੀਡਰਸ਼ਿਪ ਰਿਵਿਊ ਚੱਲ ਰਿਹਾ ਹੈ ਤੇ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਲੀਡਰਸ਼ਿਪ ਰਿਵਿਊ ਆਉਣ ਵਾਲੇ ਸਮੇਂ ਦੇ ਵਿੱਚ ਹੋਣਾਗਾ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਜਿਸ ਢੰਗ ਦੇ ਨਾਲ ਇਨਵੈਸਟਮੈਂਟਸ ਤੇ ਤਮਾਮ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ, ਉਸ ਆਧਾਰ ਤੇ ਲਿਬਰਲਸ ਦੇ ਨੰਬਰ ਪਹਿਲਾਂ ਦੇ ਮੁਕਾਬਲੇ ਮਜ਼ਬੂਤ ਵੀ ਦਿਖ ਰਹੇ ਨੇ। ਉੱਘੇ ਬਿਜ਼ਨਸਮੈਨ ਦਰਸ਼ਨ ਸਿੰਘ ਸਾਸੀ, ਜਿਨ੍ਹਾਂ ਨੂੰ ਕਿ ਐਬਸਫੋਰਡ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਉਹਨਾਂ ਦੀ ਯਾਦ ਦੇ ਵਿੱਚ ਭਲਕੇ ਕੈਂਡਲ ਲਾਈਟ ਵਿਜ਼ਲ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤਾਜ ਕਨਵੈਨਸ਼ਨ ਪਾਰਕ ਦੇ ਵਿੱਚ ਇਹ ਸਮਾਗਮ ਹੋਏਗਾ, ਜਿਸ ਵਿੱਚ ਪੋਲੀਟੀਸ਼ੀਅਨਸ ਵੀ ਸਵਾਲਾਂ ਦੇ ਜਵਾਬ ਦੇਣਗੇ। ਇਸ ਮੌਕੇ ਪਰਿਵਾਰ ਦੇ ਵੱਲੋਂ ਕਮਿਊਨਿਟੀ ਨੂੰ ਵੀ ਇੱਥੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ।
ਸਤਾਈ ਅਕਤੂਬਰ ਨੂੰ ਐਬਸਫੋਰਡ ਦੇ ਵਿੱਚ ਦਰਸ਼ਨ ਸਿੰਘ ਸਾਹਸੀ ਕਮਿਊਨਿਟੀ ਦੇ ਬਹੁਤ ਇੱਕ ਅ, ਨਾਮਵਰ ਸ਼ਖਸੀਅਤ ਤੇ ਉੱਘੇ ਬਿਜ਼ਨਸਮੈਨ, ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ।
ਕਮਿਊਨਿਟੀ ਸਾਰੀ ਹਿੱਲੀ ਆ। ਉਹਨਾਂ ਦੀ ਯਾਦ ਦੇ ਵਿੱਚ ਕੈਂਡਲ ਲਾਈਟ ਵਿਜਲ ਆਯੋਜਿਤ ਕੀਤਾ ਜਾ ਰਿਹਾ। ਉਹਨਾਂ ਦੇ ਬੇਟੇ, ਉਹਨਾਂ ਦੇ ਰਿਲੇਟਿਵ ਸਾਡੇ ਨਾਲ ਨੇ, ਉਹਨਾਂ ਕੋਲੋਂ ਆਪਾਂ ਪੁੱਛਦੇ ਹਾਂ। ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦਿਓ ਜੀ ਵੀ ਇਸ ਵਿਜਲ ਬਾਰੇ ਜੀ।
ਓਕੇ, ਸਾਡਾ ਮੇਨ ਮਕਸਦ ਜਿਹੜਾ ਹੈਗਾ ਉਹ ਇਹੀ ਹੈ ਵੀ ਡੈਫੀਨਿਟਲੀ ਇੱਕ it's a big Las. ਕੋਈ ਅ, ਬਹੁਤ ਵਧੀਆ ਇਨਸਾਨ ਸੀ ਉਹ। ਇਕੱਲੇ ਅਸੀਂ ਨਹੀਂ ਕਹਿੰਦੇ ਕਿਉਂਕਿ ਉਹ ਸਾਡੇ ਰਿਲੇਟਿਵ ਸੀ ਉਹ, ਪਰ ਸਾਰੀ ਦੁਨੀਆ ਕਹਿ ਰਹੀ ਹੈ, ਜਿਹੜੇ ਜਿਹੜੇ ਬੰਦੇ ਹੁਣ ਤੱਕ ਸਾਨੂੰ ਮਿਲ ਰਹੇ ਨੇ, ਘਰੇ ਆ ਕੇ ਅਫਸੋਸ ਕਰ ਰਹੇ ਨੇ। So he was role model actually for them. ਤੇ ਸਾਡਾ ਇੱਕੋ ਹੀ ਮਕਸਦ ਹੈ ਕੱਲ੍ਹ ਨੂੰ ਵੀ ਜਿਹੜਾ ਜੋ ਸਾਡੇ ਨਾਲ ਹੋਇਆ, ਦੇਖੋ ਅਸੀਂ ਆਲਰੇਡੀ ਸਾਡਾ ਜਿਹੜਾ ਬੰਦਾ ਉਹ ਗਵਾ ਲਿਆ, ਸਾਡਾ ਜਿਹੜਾ ਬਿਗ ਐਸੈਟ ਸੀ is already gone. ਪਰ ਇਹ ਜਿਹੜੀ ਸੈਂਸਲੈਸ ਵਾਇਲੈਂਸ ਔਰ ਕਿਲਿੰਗ ਚੱਲ ਰਹੀ ਹੈ ਕਿਸੇ ਵੀ ਰੀਜ਼ਨ ਕਰਕੇ ਆ, ਉਹ that's different topic, ਉਹ ਬੰਦ ਹੋਣੀ ਚਾਹੀਦੀ ਹੈ। ਸਾਡਾ ਸਾਰਿਆਂ ਦਾ ਰਲ ਕੇ ਇੱਕੋ ਹੀ ਮੈਸੇਜ ਜਿਹੜਾ ਆਪਣੀ ਗਵਰਨਮੈਂਟ, ਜਿਹੜੇ ਆਪੋਜੀਸ਼ਨ ਨੇ, ਸਾਰਿਆਂ ਨੂੰ ਰਲ ਕੇ ਬੈਠ ਕੇ ਇਹਦਾ ਸੋਲੂਸ਼ਨ ਕੱਢਣ ਦਾ ਟਾਈਮ ਹੈਗਾ, ਨਾ ਕਿ ਇੱਕ ਦੂਜੇ ਨੂੰ ਬਲੇਮ ਕਰਨ ਦਾ ਟਾਈਮ ਹੈ। ਤੇ ਕੱਲ੍ਹ ਨੂੰ ਸੇਮ ਮੈਸੇਜ ਅਸੀਂ ਥ੍ਰੀ ਟੂ ਸਿਕਸ ਸਾਡਾ ਪ੍ਰੋਗਰਾਮ ਹੈਗਾ ਅ, ਇੱਥੇ ਤਾਜ ਮੇਰੇ ਖਿਆਲ ਹੈਗਾ, ਹਾਂਜੀ, ਉੱਥੇ ਅਸੀਂ ਕਰ ਰਹੇ ਹਾਂ।
ਕਨਵੈਨਸ਼ਨ ਸੈਂਟਰ।
ਤੇ ਵੱਧ ਤੋਂ ਵੱਧ ਲੋਕ ਉੱਥੇ ਆਉਣ, ਸਾਨੂੰ support ਦਿਖਾਉਣ। ਇਹ ਸਾਡੇ ਵਾਸਤੇ ਨਹੀਂ ਹੈ ਐਕਚੁਅਲੀ, ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਆਪਣੇ ਕੱਲ੍ਹ ਨੂੰ ਦੇਖੋ ਉਹਨਾਂ ਦੇ ਕਿਸੇ 'ਤੇ ਕੋਈ ਇਹੋ ਜਿਹੀ ਭੀੜ ਪਵੇ, ਅਸੀਂ ਨਹੀਂ ਚਾਹੁੰਦੇ ਤੇ ਅਸੀਂ ਇੱਥੇ ਹੀ ਸਟਾਪ ਕਰਨਾ ਚਾਹੁੰਦੇ ਹਾਂ। ਸੋ ਇਸ ਵਾਸਤੇ ਸਾਡਾ ਅ, ਜਿਹੜਾ ਹੈਗਾ ਥ੍ਰੀ ਟੂ ਸਿਕਸ ਪ੍ਰੋਗਰਾਮ ਰੱਖਿਆ ਹੋਇਆ।
ਮਿਸਟਰ ਸਾਸੀ, ਤੁਹਾਡਾ ਬਹੁਤ ਵੱਡਾ ਨੁਕਸਾਨ ਆ ਇਹ ਸਾਰਾ, ਅਸੀਂ ਨਹੀਂ ਸਾਰੀ ਕਮਿਊਨਿਟੀ ਤੁਹਾਡੇ ਨਾਲ ਆ ਇਸ ਦੁੱਖ ਦੇ ਸਮੇਂ ਦੇ ਵਿੱਚ। ਤੁਹਾਨੂੰ ਕਾਰਨ ਕੀ ਲੱਗਦਾ ਇਹ ਸਾਰੇ ਕੁਝ ਦੇ ਪਿੱਛੇ ਕਈ ਤਰ੍ਹਾਂ ਦਾ ਰੌਲਾ ਰੱਪਾ?
ਅਸੀਂ ਕਾਰਨ ਦਾ ਕੁਛ ਕਹਿਣਾ ਨਹੀਂ ਮੰਗਦੇ ਰਾਈਟ now. ਕੁਛ ਹਾਲੇ ਪਤਾ ਨਹੀਂ ਲੱਗਿਆ, ਕੋਈ ਸਮਝ ਨਹੀਂ ਲੱਗਦੀ, ਕੋਈ ਸੈਂਸ ਨਹੀਂ ਬਣਦੀ। ਆਪਾਂ ਕਾਫੀ ਕੋਈ ਪੋਟੈਂਸ਼ੀਅਲੀ you know reason ਆਪਾਂ ਸੋਚੇ ਹੋਏ ਨੇ, ਗੱਲਾਂ ਕੀਤੀਆਂ, ਪਰ ਆਪਾਂ ਉੱਥੇ ਆ ਜਾਂਦੇ ਹਾਂ ਦੁਬਾਰਾ। ਤੇ ਇਹੀ ਸਾਡੀ ਇੱਕ ਸਾਡੀ ਆਸਕ ਹੈਗੀ ਆ ਵੀ ਸਾਰੇ ਜਣੇ ਗੂਗਲ 'ਤੇ ਜਾ ਕੇ ਪਟੀਸ਼ਨ ਸਾਈਨ ਕਰੋ। ਤੇ ਅੱਜ ਸਾਡੀ ਪਟੀਸ਼ਨ 'ਤੇ ਇੱਕ ਮੇਨ ਜਿਹੜਾ ਆਸਕ ਹੈਗਾ ਹੈਗਾ ਵੀ ਪੁਲਿਸ ਕੋਲ ਪਾਵਰ ਹੋਵੇ ਥੋੜ੍ਹੀ ਜਿਹੀ ਵੱਧ, because ਹੁਣ ਇਹ ਸਾਡੇ ਵਾਸਤੇ ਤਾਂ ਸਾਰਾ ਕੁਛ ਚਲੇ ਗਿਆ, ਪਰ ਹੁਣ ਅੱਗੇ ਆਪਾਂ ਦੂਜਿਆਂ ਨੂੰ ਬਚਾਉਣਾ, ਤੇ ਇਹ ਜਿਹੜਾ ਸਿਚੁਏਸ਼ਨ ਹੈਗਾ ਟੈਰਰਿਜ਼ਮ ਵਾਲਾ ਸਿਚੁਏਸ਼ਨ ਹੈਗਾ, ਤੇ ਸਾਨੂੰ ਐਂ ਵੀ ਲੱਗਦਾ ਤੇ ਇਹ ਟੈਰਰਿਜ਼ਮ ਵਾਂਗੂ ਰਿਐਕਟ ਕਰਨਾ ਚਾਹੀਦਾ ਤੇ ਪੁਲਿਸ ਨੂੰ ਪਾਵਰ ਦੇਣੀ ਚਾਹੀਦੀ ਹੈ ਵੱਧ, ਸੋ ਕਿ ਉਹ ਛੇਤੀ ਦੇਣੇ ਗ੍ਰਿਫਤਾਰ ਕਰ ਸਕਦੇ ਆ ਲੋਕਾਂ ਨੂੰ। ਤੇ ਹਾਂਜੀ, ਬਸ।
ਮੈਂ ਇਹਦੇ 'ਚ ਕੁਝ ਐਡ ਕਰਾਂ ਦੇਖੋ, ਕੋਈ ਅ, ਜਿਹੜੀ ਐਕਸਟੋਰਸ਼ਨ ਵਾਲੀ ਗੱਲ ਨਹੀਂ ਹੈ ਕੋਈ ਸਾਡੇ ਇਹ ਨਹੀਂ ਹੈ ਵੀ ਆ ਕੇ ਕਿਸੇ ਨੇ ਕੋਈ ਕੋਈ ਧਮਕੀ ਦਿੱਤੀ ਹੈ, ਕੁਝ ਨਹੀਂ ਹੈ।
ਜੀ। ਜੀ,
ਸੋ ਇਹੋ ਜਿਹਾ ਸਾਰਾ ਕੁਝ ਜਿਹੜਾ ਨਾ ਇਹ ਇੱਕ ਸਪੈਕੂਲੇਸ਼ਨਸ ਨੇ ਔਰ ਇਹਨੂੰ ਸਾਰਿਆਂ ਨੂੰ ਅਵੋਇਡ ਕਰਦੇ ਹੋਏ ਇੱਕੋ ਹੀ ਗੱਲ ਹੈ ਜੀ, ਇਹ Canadian versus you know the bad people, ਉਹ ਭਾਵੇਂ ਜਿਹੜੇ ਮਰਜ਼ੀ ਨੇ, ਉਹਨਾਂ ਨੂੰ ਅਸੀਂ ਇਹ ਚਾਹੁੰਦੇ ਹਾਂ ਵੀ ਦੇਖੋ ਸਾਡਾ ਅਗੇਨ ਮੈਂ ਬਾਰ-ਬਾਰ ਇਹ ਕਹਿ ਰਿਹਾ ਵੀ ਇੱਕ ਵੱਡਾ ਨੁਕਸਾਨ ਹੋਇਆ ਤੇ ਆਪਾਂ ਅੱਗੇ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ ਉਹਦੇ ਵਾਸਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਰਹੇ ਹਾਂ ਤੇ ਜ਼ੋਰ ਲਾ ਰਹੇ ਹਾਂ।
ਜੀ, ਹੂੰ।
ਔਰ ਸਾਡਾ ਹੋਪਫੁਲੀ ਤੁਸੀਂ ਸਾਰੇ ਜਣੇ ਉੱਥੇ ਪਹੁੰਚੋ ਤੇ ਤੁਹਾਡੇ ਮੀਡੀਆ ਦੇ ਰਾਹੀਂ ਅ, ਲੋਕ ਵੀ ਉੱਥੇ ਪਹੁੰਚਣ, ਤਾਂ ਕਿ ਇੱਕ ਦੂਜੇ ਦਾ, ਦੇਖੋ, ਡਰ ਕੇ ਗੁਜ਼ਾਰਾ ਨਹੀਂ ਹੈ ਇਸ ਗੱਲ ਵਿੱਚ। ਇਹ ਤਾਂ ਫੇਸ ਕਰਕੇ ਆਪਾਂ ਪੋਲੀਟੀਸ਼ੀਅਨ ਨੂੰ ਅੱਗੇ ਲਾਇਆ ਹੋਇਆ, ਉਹਨਾਂ ਨੂੰ ਅਸੀਂ ਅਕਾਊਂਟੇਬਲ ਬਣਾਈਏ। ਉਹਨਾਂ ਨੂੰ ਅਸੀਂ ਕੱਲ੍ਹ ਨੂੰ ਜਦੋਂ ਸੱਦ ਰਹੇ ਹਾਂ, ਉਹ ਇਸ ਕਰਕੇ ਨਹੀਂ ਅਸੀਂ ਸੱਦ ਰਹੇ ਵੀ ਉਹ ਆਪਸ ਵਿੱਚ ਕੋਈ ਇਹੋ ਜਿਹੀਆਂ ਗੱਲਾਂ ਕਰਨ, ਇੱਕ ਦੂਜੇ ਦੇ ਦੋਸ਼ ਲਾਉਣ। ਸਾਡਾ ਇੱਕੋ ਹੀ ਅ, ਮਕਸਦ ਹੈਗਾ ਵੀ ਸੋਲਿਊਸ਼ਨ ਕੱਢਣ ਉੱਥੇ ਬੈਠ ਕੇ, ਕਿਉਂਕਿ ਸਾਡੇ ਨਾਲ ਜਿਹੜਾ ਹੋ ਰਿਹਾ, ਫੈਡਰਲ ਵਾਲੇ ਸਟੇਟ ਨੂੰ ਦੇ ਰਹੇ ਨੇ ਤੇ ਸਟੇਟ ਮਿਊਨਿਸਪਲ ਨੂੰ ਦੇ ਰਹੇ, ਤੇ ਇੱਕ ਦੂਜੇ ਵੱਲ ਬਾਲ ਸਿੱਟੀ ਜਾਂਦੇ ਨੇ। ਇਹ ਸਾਡੇ ਹੱਥ 'ਚ ਨਹੀਂ, ਉਹਨਾਂ ਦੇ ਹੱਥ 'ਚ ਆ। ਸਾਡਾ ਮੇਨ ਇਹੀ ਹੈ ਵੀ ਤੁਸੀਂ ਸਾਰੇ ਜਣੇ ਬੈਠੋ, ਜੋ ਤੁਸੀਂ ਹੱਲ ਕੱਢ ਸਕਦੇ ਹੋ, ਜੋ ਤੁਹਾਡੇ ਆਪਸ ਵਿੱਚ ਗੈਪਸ ਨੇ ਉਹਨੂੰ ਤੁਸੀਂ ਕਵਰ ਕਰੋ, ਤੇ ਇਹ ਜਿਹੜਾ ਲਾਜ਼ ਵਿੱਚ ਫਲਾਜ਼ ਨੇ ਉਹਨੂੰ ਬੰਦ ਕਰੋ। ਪੁਲਿਸ ਨੂੰ ਵੱਧ ਪਾਵਰ ਦਿਓ, ਜਿਹਦੇ ਕੋਲ ਅਥਾਰਟੀ ਆ ਉਹਨੂੰ ਵੱਧ ਪਾਵਰ ਦਿਓ। ਅਸੀਂ totally you know with police. ਮੈਂ ਇੱਥੋਂ ਦਾ ਅ, ਸਰੀ ਦਾ ਮੈਂ ਦੇਖ ਰਿਹਾ ਸੀਗਾ, ਅ, ਕੋਈ ਸ- ਮੇਰੇ ਖਿਆਲ ਸੱਤ ਲੱਖ ਦੇ ਨੇੜੇ ਤੇੜੇ ਇੱਥੇ ਆਬਾਦੀ ਹੈ ਜਿਹੜਾ ਉਹਨਾਂ ਦੀ ਵੈਬਸਾਈਟ ਤੇ ਹੈ, ਤੇ ਮੇਰੇ ਖਿਆਲ ਅੱਠ ਸੌ ਦੇ ਨੇੜੇ ਤੇੜੇ ਪੁਲਿਸ ਵਾਲੇ ਨੇ। ਇਹ ਮੈਨੂੰ ਨਹੀਂ ਲੱਗਦਾ ਵੀ ਕਿਵੇਂ ਉਹ ਉਸ ਗੱਲ ਨੂੰ ਟੈਕਲ ਕਰ ਰਹੇ ਨੇ, ਕਿਵੇਂ ਉਹ ਬਜਟਿੰਗ ਕਰ ਰਹੇ ਨੇ, ਇਹ ਉਹੀ ਦੱਸ ਸਕਦੇ ਨੇ ਨਾ। ਤੇ ਕੱਲ੍ਹ ਨੂੰ ਮੇਅਰ ਹੋਰਾਂ ਨੇ ਆਉਣਾ, ਸੋ ਹੋਪਫੁਲੀ ਅਸੀਂ ਉਹਨਾਂ ਤੋਂ ਕੋਈ ਆਨਸਰ ਲੈ ਸਕੀਏ ਤੇ ਸੋਲਿਊਸ਼ਨ ਲੈ ਸਕੀਏ। ਇਕੱਲਾ ਇਹ ਨਹੀਂ ਹੈ ਵੀ ਆਪਾਂ ਬਿਲਕੁਲ ਇੱਕ ਦੂਜੇ ਨੂੰ ਅ, ਕਿਸੇ ਨੂੰ ਅਸੀਂ ਨੈਗੇਟਿਵਿਟੀ 'ਚ ਨਹੀਂ ਜਾਣ ਦੇਣਾ, ਕਿਸੇ ਦੀ ਲੈਗ ਪੁਲਿੰਗ ਨਹੀਂ ਔਰ ਜਿਹੜਾ ਫਿੰਗਰ ਪੁਆਇੰਟ ਨਹੀਂ ਕਰਨ ਦੇਣਾ। ਸਿਰਫ ਤੇ ਸਿਰਫ ਸੋਲਿਊਸ਼ਨ ਓਰੀਐਂਟਡ ਜਿਹੜੀ ਹੈ ਸਾਡੀ ਇਹ ਥ੍ਰੀ ਟੂ ਸਿਕਸ ਜਿਹੜੀ ਹੈ ਗੈਦਰਿੰਗ ਹੋ ਰਹੀ ਹੈ, ਤੇ ਸਾਰੇ ਜਣੇ ਆਓ ਉੱਥੇ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you, thank you.
Thank you, thank you.
ਦੋਸਤੋ, ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਜਿਹੜੀ ਮੁੱਕ ਦੀ ਗੱਲ ਇਹ ਆ ਕਿ ਇੱਥੇ ਇੱਕ ਬਿਜ਼ਨਸਮੈਨ ਨੂੰ ਸ਼ਰੇਆਮ ਦਿਨ ਦਿਹਾੜੇ ਮਾਰ ਦਿੱਤਾ ਗਿਆ। ਬਿਲਕੁਲ ਇਹਨਾਂ ਨੇ ਠੀਕ ਗੱਲ ਕੀਤੀ ਹੈ, ਕੋਈ ਇਹ ਰਾਜਨੀਤਿਕ ਖੁੱਦੋਖੰਡੀ ਨਹੀਂ ਬਣਨੀ ਚਾਹੀਦੀ। ਅੱਜ ਇਹ ਇੱਥੇ ਖੜ੍ਹੇ ਨੇ, ਕੱਲ੍ਹ ਨੂੰ ਕੋਈ ਹੋਰ ਵੀ ਹੋ ਸਕਦਾ, ਅਸੀਂ ਵੀ ਹੋ ਸਕਦੇ ਹਾਂ। ਔਰ ਇਹ ਸਿਰਫ ਅੱਗ ਇੱਕ ਤਰੀਕੇ ਦੇ ਨਾਲ ਸੜਕਾਂ 'ਤੇ ਤੁਰੀ ਫਿਰ ਰਹੀ ਹੈ, ਕਿੱਦਣ ਕਿਹਦੇ ਘਰ ਅੱਗੇ ਰੁਕ ਜਾਣੀ ਆ ਇਹਦਾ ਪਤਾ ਨਹੀਂ। ਇਕੱਠੇ ਹੋਈਏ, ਕੱਲ੍ਹ ਨੂੰ ਤਾਜ ਕਨਵੈਨਸ਼ਨ ਸੈਂਟਰ ਦੇ ਵਿੱਚ ਇੱਕ ਸੌ ਬੱਤੀ ਸਟਰੀਟ ਦੇ ਉੱਤੇ ਅਤੇ ਏਟੀ ਫਾਈਵ ਦੇ ਉੱਤੇ ਜਿਹੜਾ ਹੈਗਾ ਉੱਥੇ ਜ਼ਰੂਰ ਪਹੁੰਚੋ, ਤਾਂ ਕਿ ਇਸ ਪਰਿਵਾਰ ਦੇ ਇਨਸਾਫ ਲਈ ਨਹੀਂ, ਇਹ ਸਾਰਾ ਕੁਛ ਇੱਥੇ ਰੁਕ ਸਕੇ। ਇਹਨਾਂ ਦੀ ਇੱਕੋ ਹੀ ਇਸ ਵੇਲੇ ਗੱਲ ਆ ਕਿ ਸਾਡਾ ਸਾਰਾ ਕੁਛ ਚਲੇ ਗਿਆ, ਜੇ ਕਿਸੇ ਹੋਰ ਦਾ ਬਚ ਸਕਦਾ ਤਾਂ ਇਕੱਠੇ ਹੋ ਕੇ ਬਚਾ ਲਓ। ਅਮਿਤ ਪਨੇਸਰ ਨਾਲ ਜਸਕਰਨ, channel Punjabi, ਸਰੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈਗੀ ਹੈ ਜੀ ਵੀ ਸਾਡੇ ਸ਼ਹਿਰ ਦੇ ਵਿੱਚ ਨਾ ਸਤੰਬਰ ਤੋਂ ਲੈ ਕੇ ਹੁਣ ਤੱਕ ਕੋਈ ਅੱਠ ਸ਼ੱਕੀ ਅੱਗਾਂ ਜਿਹੜੀਆਂ ਨੇ ਲੱਗ ਚੁੱਕੀਆਂ ਨੇ ਘਰਾਂ ਨੂੰ, ਔਰ ਇਹ ਜਿੰਨੇ ਥਾਈਂ ਵੀ ਅੱਗਾਂ ਲੱਗੀਆਂ ਨੇ ਸਾਰੇ ਦੇ ਸਾਰੇ ਇਨ ਫਿਲ ਜਿਹੜੇ ਘਰ ਆ ਬਣ ਰਿਹਾ ਉੱਥੇ ਇਹ ਅੱਗਾਂ ਲੱਗੀਆਂ ਨੇ।
ਐਡਮਿੰਟਨ ਜਿਹੜੇ ਫਾਇਰ ਅਫੀਸ਼ੀਅਲਸ ਆ, ਉਹਨਾਂ ਦਾ ਅੰਦਾਜ਼ਾ ਹੈਗਾ ਵੀ ਟੋਟਲ ਇਹਨਾਂ ਘਰਾਂ ਦੀ ਵੈਲਿਊ ਜਿਹੜੀ ਆ, ਉਹ ਕਹਿੰਦੇ ਅੱਠ ਮਿਲੀਅਨ ਡਾਲਰ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਆ। ਛੇ ਜਿਹੜੀਆਂ ਅੱਗਾਂ ਪਹਿਲਾਂ ਲੱਗੀਆਂ ਸੀ, ਉਹਦੇ ਵਿੱਚੋਂ ਚਾਰ ਕਿੰਗ ਐਡਵਰਡ ਪਾਰਕ ਦੇ ਏਰੀਏ ਵਿੱਚ ਤੇ ਬਲਗਰੇਵੀਆ ਨੇਬਰਹੁੱਡ ਜਿਹੜੀ ਆ ਉੱਥੇ ਲੱਗੀਆਂ ਸੀਗੀਆਂ, ਤੇ ਜਿਹੜੀਆਂ ਦੋ ਹੁਣ ਰੀਸੈਂਟਲੀ ਲੱਗੀਆਂ ਨੇ ਉਹ ਗਲੈਨੋਰਾ ਦੇ ਵਿੱਚ ਅੱਗਾਂ ਜਿਹੜੀਆਂ ਲੱਗੀਆਂ ਨੇ ਜੀ, ਤੇ ਦੋ ਹਾਈਲੈਂਡ ਦੇ ਵਿੱਚ ਵੀ ਨੇਬਰਹੁੱਡ ਜਿਹੜੀ ਹਾਈਲੈਂਡ ਦੀ ਆ ਜੀ, ਉੱਥੇ ਵੀ ਅੱਗਾਂ ਜਿਹੜੀਆਂ ਸਪਟੰਬਰ ਦੇ ਵਿੱਚ ਨਹੀਂ ਆ ਹੁਣ ਲੱਗੀਆਂ ਨੇ। ਸੱਚ ਉਹ ਕਹਿੰਦੇ ਵੀ ਜਿਹੜੀਆਂ ਇਹ ਅੱਗਾਂ ਕਿਹਾ ਜਾਂਦਾ ਸੀਗਾ ਵੀ ਇੰਟਰਕਨੈਕਟਡ ਆ, ਪਹਿਲਾਂ ਹਜੇ ਸ਼ੱਕ ਜੀ ਕਰਦੇ ਸੀ, ਹੁਣ ਪੁਲਿਸ ਨੂੰ ਉਹ ਉਹਨਾਂ ਦਾ ਸ਼ੱਕ ਥੋੜ੍ਹਾ ਯਕੀਨ ਦੇ ਵਿੱਚ ਬਦਲਣ ਲੱਗਾ ਹੋਇਆ, ਕਿਉਂਕਿ ਸਾਰੇ ਦੀਆਂ ਸਾਰੀਆਂ ਅੱਗਾਂ ਜਿਹੜੀਆਂ ਇਹ ਇਨਫਿਲ ਘਰ ਜਿੱਥੇ ਬਣ ਰਹੇ ਨੇ ਉੱਥੇ ਹੋ ਰਹੀਆਂ ਨੇ। ਲੋਕੀ ਚਿੰਤਤ ਆ ਜੀ ਜਿਹੜੇ ਉੱਥੇ ਘਰਾਂ ਦੇ ਨੇੜੇ ਤੇੜੇ ਲੋਕ ਰਹਿੰਦੇ ਆ, ਕਿਉਂਕਿ ਉੱਥੇ ਪਹਿਲਾਂ ਇੱਦਾਂ ਦੀ ਘਟਨਾ ਕਦੇ ਕੋਈ ਹੋਈ ਨਹੀਂ ਹੈ, ਨਾ ਲੋਕਾਂ ਨੇ ਕਦੇ ਸੁਣੀ ਸੀਗੀ। ਹੁਣ ਗਲੈਨੋਰਾ ਦੇ ਏਰੀਏ ਦੇ ਵਿੱਚ ਜਿੱਥੇ ਇਹ ਅੱਗ ਲੱਗੀ ਆ, ਉਹ ਇੱਕ ਸੌ ਤੇ ਤੇਤੀ ਸਟਰੀਟ ਬਣਦੀ ਆ ਜੀ, ਅਤੇ ਕੁਛ ਐਵਨਿਊ ਆ, ਇੱਕ ਸੌ ਕੁਛ ਐਵਨਿਊ ਜਿੱਥੇ ਇਹ ਅੱਗ ਲੱਗੀ ਆ। ਹੁਣ ਉਹਨਾਂ ਏਰੀਆ ਦੇ ਵਿੱਚ ਕਦੇ ਪਹਿਲਾਂ ਇੱਦਾਂ ਦੀ ਗੱਲ ਸੁਣ ਸੁਣਾਈ 'ਚ ਨਹੀਂ ਸੀ ਆਈ ਸੀ, ਪਰ ਹੁਣ ਜਿਹੜੀਆਂ ਇਹ ਇਨਫਿਲ ਵਾਲੀ ਕਹਾਣੀ ਆ, ਲੱਗਦਾ ਇਹ ਆ ਵੀ ਕੁਝ ਲੋਕ ਜਿਹੜੇ ਆ ਉਹਨਾਂ ਚੀਜ਼ਾਂ ਤੋਂ ਖੁਸ਼ ਨਹੀਂ ਹੈ ਜਿਹੜੇ ਇਨਫਿਲ ਹਾਊਸਸ ਬਣ ਰਹੇ ਨੇ। ਕੁਝ ਇੱਕ ਦਾ ਇਹ ਵੀ ਕਹਿਣਾ ਹੈ ਵੀ ਜਿਹੜੇ ਇਨਫਿਲ ਹਾਊਸਸ ਬਣਾਉਣ ਦੀ ਆਗਿਆ ਦਿੱਤੀ ਗਈ ਸੀ ਸਿਟੀ ਵੱਲੋਂ ਭਈ ਜਿਹੜੀ ਇੱਥੇ ਹਾਊਸਿੰਗ ਦੀ ਪ੍ਰੋਬਲਮ ਚੱਲ ਰਹੀ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਖਤਮ ਹੋਵੇਗੀ। ਹੁਣ ਕੀ ਹੋ ਰਿਹਾ ਵੀ ਜਿਹੜਾ ਘਰ ਇੱਕ ਫਰਜ਼ ਕਰੋ ਇੱਕ ਲੱਖ ਦਾ ਸੀਗਾ, ਹੁਣ ਉੱਥੇ ਦੋ ਘਰ ਲੋਕ ਬਣਾ ਰਹੇ ਨੇ, ਪਰ ਉਹ ਦੋ ਦੋ ਲੱਖ ਦੇ ਆ। ਮੈਂ ਉੱਦਾਂ ਹੀ ਅਪਰੋਕਸੀਮੇਟ ਕੀਮਤ ਤੁਹਾਨੂੰ ਦੱਸ ਰਿਹਾ। ਉਹ ਕਹਿੰਦੇ ਵੀ ਇਹਦੇ ਨਾਲ ਕਿੱਦਾਂ ਪ੍ਰੋਬਲਮ ਹੱਲ ਹੋ ਜਾਏਗੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਆ ਰਹੀਆਂ, ਪਰ ਪੁਲਿਸ ਦਾ ਕਹਿਣਾ ਸਾਰਿਆਂ ਲੋਕਾਂ ਨੂੰ ਵੀ ਭਾਈ ਤੁਸੀਂ ਆਪਣੇ ਅਗਰ ਸਿਕਿਉਰਿਟੀ ਕੈਮਰੇ ਲੱਗੇ ਆ ਉਹਨਾਂ ਦੇ ਵਿੱਚ ਫੁਟੇਜ ਦੇਖੋ, ਜਿੱਦਣ ਵੀ ਇਹ ਕੋਈ ਗੱਲਬਾਤ ਹੁੰਦੀ ਆ, ਤੇ ਥੋੜ੍ਹਾ ਸਾਰਿਆਂ ਨੂੰ ਨਾ ਚੁਕੰਨੇ ਰਹਿਣ ਦੀ ਲੋੜ ਹੈਗੀ ਆ ਵੀ ਇਹ ਘਟਨਾ ਜਿੱਥੇ ਵੀ ਇਹ ਖਾਸ ਕਰਕੇ ਇਨਫਿਲ ਘਰ ਬਣ ਰਿਹਾ ਉਹਨਾਂ ਦੇ ਆਲੇ ਦੁਆਲੇ ਵਾਲੇ ਲੋਕ ਚੁਕੰਨੇ ਰਹਿਣ। ਜੇ ਕਿਸੇ ਕੋਲ ਕੋਈ ਕੈਮਰੇ ਦੀ ਫੁਟੇਜ ਆ, ਜੇ ਉਹਦੇ 'ਚ ਉਹਨਾਂ ਨੂੰ ਕੋਈ ਸ਼ੱਕੀ ਗੱਲ ਨਜ਼ਰ ਆਉਂਦੀ ਆ ਤੇ ਪੁਲਿਸ ਦੇ ਨਾਲ ਉਹ ਰਾਬਤਾ ਆਪਣਾ ਜ਼ਰੂਰ ਬਣਾਉਣ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।